ਤੁਸੀਂ ਤਾਂ ਬਾਥਰੂਮ ਨਹੀਂ 5 ਮਿੰਟ ਰੋਕ ਸਕਦੇ, ਬਾਥਰੂਮ ਤੇ ਨਿਕਲ ਜੂਗਾ, ਕੀ ਹੋ ਜੂਗਾ? ਆਪਾਂ ਆਮ ਹੀ ਰੋਕ ਲੈਂਦੇ ਹਾਂ ਬਾਥਰੂਮ ਦਾ, ਕਿੱਡੀ ਖਾਸ ਗੱਲ ਹੈ।
ਦੇ ਵਿੱਚ ਵੇਲੇ ਕੁਵੇਲੇ ਜਦੋਂ ਵੀ ਸਾਨੂੰ ਲੋੜ ਪੈਂਦੀ ਹੈ, ਅਸੀਂ ਤੁਹਾਡੀ ਢਾਕ ਹੀ ਰੱਖਦੇ ਹਾਂ। ਅਸੀਂ ਸਕੇ ਭਰਾ ਤੇਰਾ ਰਿਸ਼ਤੇਦਾਰਾਂ ਨਾਲੋਂ ਵੀ ਵੱਧ ਇਹ ਆਸ ਰੱਖਦੇ ਹਾਂ ਵੀ ਸਾਡੀ ਆਰਥਿਕ ਮਦਦ ਜੇ ਮੌਕੇ ਤੇ ਕਰੂਗਾ ਤਾਂ ਉਹ ਆੜ੍ਹਤੀਆ ਕਰੂਗਾ।
ਤੇ ਫੈਸਲਾ ਲੈ ਕੇ ਨਹੀਂ ਜਾਣਾ। ਕਾਲਾ ਸਾਹਿਬ, ਇਹ ਫੈਸਲਾ 2018-19 ਚ ਲੈ ਲੈਣਾ ਚਾਹੀਦਾ ਸੀ, ਜਿਹੜਾ ਆਪਾਂ ਅੱਜ ਲੈਣ ਲੱਗੇ ਆ।
ਲੈ ਵੀ ਭਲਵਾਨੋ, ਅੱਜ ਹੈਗੀ 28 ਅਗਸਤ ਤੇ ਟਾਈਮ ਹੋ ਗਿਆ ਸਵੇਰ ਦੇ 10 ਵੱਜ ਗਏ ਆ। ਅੱਜ ਨਾ ਤਲਵੰਡੀ ਭਾਈ ਜਿਹੜਾ ਆਪਣਾ ਰਿਚਮੰਡ ਪੈਲੇਸ ਹੈ, ਉੱਥੇ ਹੈਗੀ ਆ ਆੜ੍ਹਤੀਆਂ ਦੀ ਮੀਟਿੰਗ। ਸਾਰੇ ਪੰਜਾਬ ਦੇ ਆੜ੍ਹਤੀਏ ਆ ਰਹੇ ਆ। ਕਿਉਂ ਆ ਰਹੇ ਆ, ਕੀ ਗੱਲ, ਇਹ ਵੀ ਦੱਸਦੇ ਆ। ਪਹਿਲਾਂ ਕੈਮਰਾ ਦੂਜੇ ਪਾਸੇ ਵਾਲਾ ਕਰ ਲਈਏ। ਸਾਰੇ ਆੜ੍ਹਤੀਆਂ ਦੀ ਮੀਟਿੰਗ ਹੈ, ਸਾਰੇ ਪੰਜਾਬ ਦੇ ਆੜ੍ਹਤੀਏ ਆ ਰਹੇ ਆ ਤਲਵੰਡੀ ਭਾਈ ਰਿਚਮੰਡ ਪੈਲੇਸ 'ਚ। 28 ਅਗਸਤ ਦੀ ਗੱਲ ਹੈ ਇਹ। ਮਸਲਾ ਇਹ ਬੜੇ ਗੰਭੀਰ ਹੋਏ ਖੜੇ, ਜਿਵੇਂ ਆਪਣਾ ਵੀ ਆੜ੍ਹਤ ਦਾ ਕੰਮ ਹੈਗਾ। ਹੁਣ ਆੜ੍ਹਤੀਆਂ ਨੂੰ ਕੀ ਕੀ ਸਮੱਸਿਆ ਆਈਆਂ ਪਿਛਲੀ ਵਾਰੀ, ਉਹਦੇ ਕਰਕੇ ਸ਼ੈਲਰਾਂ ਵਾਲੇ ਵੀ ਖਰਾਬ ਹੋਏ ਤੇ ਆੜ੍ਹਤੀਏ ਤਾਂ ਜ਼ਿਆਦਾ ਹੀ ਖਰਾਬ ਹੋਏ ਥੋੜ੍ਹੇ ਜਿਹੇ। ਹੁਣ ਪਿਛਲੇ ਸਾਲ ਜਿਵੇਂ ਜਦੋਂ ਵੀ ਦੋ ਚਾਰ ਸ਼ੈਲਰ ਨਵੇਂ ਲੱਗ ਜਾਂਦੇ ਆ ਨਾ, ਤਾਂ ਝੋਨੇ 'ਚ ਥੋੜ੍ਹੀ ਜਿਹੀ ਖਿੱਚ ਵੱਧ ਜਾਂਦੀ ਆ। ਤਾਂ ਜਿਹੜੇ ਸ਼ੈਲਰ ਵਾਲੇ ਹੁੰਦੇ ਆ, ਉਹਨਾਂ ਨੂੰ ਐਂ ਲੱਗਦਾ ਯਾਰ ਵੀ ਸਾਡਾ ਖਣੀ ਪਤਾ ਨਹੀਂ ਮਾਲ ਪੂਰਾ ਹੋਊਗਾ ਕਿ ਨਹੀਂ ਹੋਊਗਾ। ਫਿਰ ਉਹ ਮੰਡੀਆਂ 'ਚ ਗੇੜੇ ਲਾਉਣ ਲੱਗ ਪੈਂਦੇ ਆ। ਪਹਿਲਾਂ ਐਡਵਾਂਸ ਹੀ ਮਾਲ ਥੋੜ੍ਹੇ ਜਿਹੇ ਗਿੱਲੇ ਹੀ ਕਹਿੰਦੇ ਕੋਈ ਨਾ ਭਰ ਦਿਓ, ਅਸੀਂ ਚੱਕ ਲਾਂਗੇ। ਤੇ ਪਿਛਲੀ ਵਾਰ ਵੀ ਇਦਾਂ ਹੀ ਹੋਇਆ ਬਈ ਹੁਣ ਸਰਕਾਰ ਕਹਿੰਦੀ ਆ ਵੀ 17 ਮੋਇਸਚਰ ਵਾਲਾ ਝੋਨਾ ਲੈਣਾ, ਤੇ ਸ਼ੈਲਰਾਂ ਵਾਲਿਆਂ ਨੇ 20 ਮੋਇਸਚਰ ਤੇ 21 ਵਾਲਾ ਚੱਕ ਕਹਿੰਦੇ ਸਾਨੂੰ ਵੀ ਆੜ੍ਹਤੀਆਂ ਨੂੰ ਕਹਿੰਦੇ ਭਰ ਦਿਓ। ਠੀਕ ਹੈ, ਮਾੜਾ ਪਿੰਡ ਚੋਂ ਗੱਡੀ ਬਾਹਰ ਕੱਢ ਲਈਏ, ਟ੍ਰੈਫਿਕ 'ਚ ਗਾਂਹ ਜਾ ਕੇ ਦੱਸਦਾ ਸਾਰੀ ਗੱਲ। ਲੈ ਵੀ ਹੁਣ ਆਪਾਂ ਆ ਗਏ ਥੋੜ੍ਹਾ ਪਿੰਡ ਤੋਂ ਬਾਹਰ, ਖਾਲੀ ਸੜਕ ਤੇ ਪਹੁੰਚ ਗਏ ਆ। ਅੱਛਾ, ਸਮੱਸਿਆ ਜਿਹੜੀ ਹੈਗੀ ਆੜ੍ਹਤੀਆਂ ਦੀ, ਜਿਵੇਂ ਪਿਛਲੀ ਵਾਰੀ ਸ਼ੈਲਰ ਵਾਲੇ ਆਉਂਦੇ ਹੈਗੇ ਆ, ਮੰਡੀ ਦੇ ਵਿੱਚ ਗੇੜਾ ਮਾਰਦੇ ਆ, ਉਹਨਾਂ ਦਾ ਮੁੰਡੇ ਰੱਖੇ ਆ, ਮੋਇਸਚਰ ਮੀਟਰ ਉਹਨਾਂ ਦੇ ਕੋਲੇ ਆ, ਚੈੱਕ ਕੀਤਾ ਕਿਸੇ ਢੇਰੀ ਨੂੰ, ਹਾਂਜੀ 20 ਮੋਇਸਚਰ ਆ, 21 ਮੋਇਸਚਰ ਆ, ਕੋਈ ਗੱਲ ਨਹੀਂ, ਭਰ ਦਿਓ। ਭਰਤੀ ਆੜ੍ਹਤੀਏ ਨੇ ਭਰਤੀ ਸ਼ੈਲਰ ਵਾਲੇ ਦੇ ਕਹਿਣ ਤੇ। ਹੁਣ ਝੋਨਾ ਕਿਹੜਾ ਉਦਾਂ ਹੀ ਚੱਕਿਆ ਜਾਣਾ ਹੈ, ਝੋਨਾ ਚੱਕਣ ਤੇ ਲੱਗ ਜਾਂਦੇ ਆ 15 ਦਿਨ, 20 ਦਿਨ ਲੱਗ ਜਾਂਦੇ ਆ। ਤੇ ਜਦੋਂ ਨੂੰ ਝੋਨਾ ਚੁੱਕਦੇ ਆ, ਉਹ ਸੁੱਕ ਵੀ ਜਾਣਾ ਹੀ ਆ। ਆਪਾਂ ਨੂੰ ਇਹ ਵੀ ਪਤਾ ਵੀ ਜੇ ਜਿੰਨਾ ਮੋਇਸਚਰ ਹੈ ਨਾ, 1 ਕੁਆਂਟਲ ਮਗਰ 1 ਪੁਆਇੰਟ ਝੋਨਾ ਸੁਕਾਉਣਾ ਹੋਵੇ ਤਾਂ 1 ਕਿਲੋ ਸੁੱਕ ਜਾਂਦਾ ਹੈ। ਤੇ ਜੇ ਹੁਣ ਚਾਰ ਚਾਰ ਮੋਇਸਚਰ ਵੱਧ ਭਰਿਆ, 17 ਦੀ ਬਜਾਏ 20 ਭਰਿਆ, 21 ਭਰਿਆ, ਤਾਂ ਕੁਆਂਟਲ ਮਗਰ 3-4 ਕਿਲੋ ਸੁੱਕ ਹੀ ਜਾਣਾ, ਠੀਕ ਹੈ। ਤੇ ਹੁਣ ਆੜ੍ਹਤੀਆਂ ਨੂੰ ਕੀ ਸਮੱਸਿਆ ਆਈ, ਜਦੋਂ ਝੋਨਾ ਚੱਕਿਆ, ਉਹਨਾਂ ਨੇ ਕੰਡਾ ਕੀਤਾ, ਆਂਹਦੇ ਜੀ ਇੰਨੀ ਸ਼ਾਰਟੇਜ ਪੈ ਗਈ।
ਹੁਣ ਆੜ੍ਹਤੀਏ ਕਹਿੰਦੇ ਵੀ ਤੁਸੀਂ ਇਹ ਝੋਨਾ ਪਾਸ ਕੀਤਾ, ਤੁਸੀਂ ਚੱਕਣਾ, ਅਸੀਂ ਤਾਂ ਭਰਤਾ, ਸਾਡੇ ਵੱਲੋਂ ਸੁਬਾਹ ਹੀ ਚੁੱਕ ਲਓ, 15 ਦਿਨ ਨਹੀਂ ਚੱਕਿਆ, ਸਾਡਾ ਕੀ ਕਸੂਰ ਹੈ ਇਹਦੇ ਵਿੱਚ? ਬੜੇ ਰੌਲੇ ਪਏ, ਹਰੇਕ ਆੜ੍ਹਤੀਏ ਨੂੰ ਸ਼ਾਰਟੇਜ ਭਰਨੀ ਪਈ। ਇਹ ਆੜ੍ਹਤੀਆਂ ਨੂੰ ਘਾਟਾ ਪਿਆ। ਆੜ੍ਹਤੀਆਂ ਨੂੰ ਦੂਜੀ ਵੱਡੀ ਮਾਰ ਪੈਂਦੀ ਹੈ ਜਿਹੜੇ ਆ ਟਰਾਂਸਪੋਰਟ ਵਾਲੇ ਠੇਕੇਦਾਰ ਆ। ਹੁਣ ਮਾਲ ਢੋਣ ਦਾ ਠੇਕਾ ਉਹ ਬੰਦੇ ਲੈਂਦੇ ਆ ਜਿਨ੍ਹਾਂ ਕੋਲੇ ਗੱਡੀਆਂ ਹੀ ਹੈ ਨਹੀਂ, ਕੋਈ ਟਰੱਕ ਨਹੀਂ। ਕਾਨੂੰਨ ਦੇ ਹਿਸਾਬ ਨਾਲ ਤੇ ਇਹ ਆ ਵੀ ਘੱਟੋ ਘੱਟ ਕੋਈ 20, 30, 40 ਗੱਡੀਆਂ ਹੋਣ ਜਿਹੜਾ ਬੰਦਾ ਠੇਕਾ ਲੈ ਰਿਹਾ। ਹੁਣ ਸਾਡੇ ਇੱਥੇ ਤਲਵੰਡੀ ਕੀ ਹੋ ਰਿਹਾ, ਉਹਨਾਂ ਕੋਲੇ ਗੱਡੀਆਂ ਦੋ ਚਾਰ ਆ ਤੇ ਠੇਕਾ ਲੈ ਲੈਂਦੇ ਆ, ਤੇ ਉਹ ਸਿੱਧੀ ਜਿਹੀ ਗੱਲ ਹੈ, MLA ਨੂੰ ਹਿੱਸਾ ਦਿੰਦੇ ਆ ਵਿੱਚੋਂ, ਤੇ ਬਸ। ਤੇ ਉਹ ਮੁੜ ਕੇ ਜੇ ਆਪਾਂ ਆਪਦੀ ਮੰਡੀ 'ਚੋਂ ਕੋਈ ਹੋਰ ਪ੍ਰਾਈਵੇਟ ਗੱਡੀ ਲਾਉਂਦੇ ਆ, ਮੰਨ ਲਓ ਉਹ ਮੰਗਦਾ 10 ਰੁਪਈਏ ਬੋਰੀ, ਉਹ ਕਹਿੰਦਾ 10 ਰੁਪਈਏ ਤੋਂ ਗੱਟੇ ਤੋਂ ਘੱਟ ਮੈਨੂੰ ਵਾਰਾ ਨਹੀਂ ਖਾਂਦਾ, ਤੇ ਠੇਕੇਦਾਰ ਕਹਿੰਦਾ ਜੀ ਮੈਂ ਤਾਂ 6 ਰੁਪਈਏ ਦੇਣੇ ਆ, 7 ਰੁਪਈਏ ਦੇਣੇ ਆ, 3-4 ਰੁਪਈਏ ਸਾਨੂੰ ਕੋਲੋਂ ਦੇਣੇ ਪੈਂਦੇ ਆ। ਉਹ ਵੀ ਬਹੁਤ ਵੱਡਾ ਅੜਿੱਕਾ ਹੈ। ਹੁਣ ਇਸ ਵਾਰ ਤਲਵੰਡੀ ਭਾਈ ਦੇ ਸਾਰੀ ਜਿਹੜੀ ਸਾਡੀ ਆੜ੍ਹਤ ਯੂਨੀਅਨ ਆੜ੍ਹਤੀਆਂ ਦੀ, ਇਹਨਾਂ ਨੇ ਏਕਾ ਕਰ ਲਿਆ ਵੀ ਆਪਾਂ ਠੇਕਾ ਆਪ ਲਵਾਂਗੇ। ਹੁਣ ਜਦੋਂ ਪਤਾ ਕੀਤਾ ਇਹਦੇ ਬਾਰੇ, ਉਹ ਆਂਹਦੇ ਜੀ ਘੱਟੋ ਘੱਟ 100 ਗੱਡੀ ਦੀ ਆਰਸੀ ਦਿਓ। ਚਲੋ ਹਰੇਕ ਦੇ ਲਿੰਕ ਵਾਲੇ ਟਰੱਕਾਂ ਵਾਲੇ ਹੁੰਦੇ ਹੀ ਆ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਆਂਹਦੇ ਕੋਈ ਗੱਲ ਨਹੀਂ ਬਈ, ਅਸੀਂ ਤੁਹਾਨੂੰ ਆਰਸੀਆਂ ਵੀ ਦੇ ਦਿਆਂਗੇ, ਅਸੀਂ ਤੁਹਾਡਾ ਮਾਲ ਵੀ ਢੋ ਦਿਆਂਗੇ, ਸਾਨੂੰ ਜੇ ਰੇਟ ਪੂਰਾ ਮਿਲੂਗਾ। ਤੋ ਆੜ੍ਹਤੀਆਂ ਨੇ ਤਾਂ ਇਹੀ ਕਿਹਾ ਵੀ ਜਿੰਨਾ ਵੀ ਠੇਕਾ ਹੋਊਗਾ ਸਰਕਾਰ ਵੱਲੋਂ, 13 ਰੁਪਈਏ ਹੋਵੇ, 14 ਹੋਵੇ, ਅਸੀਂ ਤੁਹਾਨੂੰ ਪੂਰੇ ਪੈਸੇ ਦੇਵਾਂਗੇ। ਚਲੋ ਜੀ, ਇਹ ਵੀ ਸਹਿਮਤੀ ਬਣ ਗਈ ਆ। ਹੁਣ ਅੱਜ ਜਿਹੜੀ ਮੀਟਿੰਗ ਹੋ ਰਹੀ ਹੈ, ਪੂਰੇ ਪੰਜਾਬ ਦੇ ਇੱਥੇ ਆੜ੍ਹਤੀਏ ਆ ਰਹੇ ਆ ਤੇ ਆੜ੍ਹਤੀ ਯੂਨੀਅਨ ਦਾ ਪ੍ਰਧਾਨ ਆ ਵਿਜੇ ਕਾਲੜਾ, ਉਹ ਵੀ ਪਹੁੰਚ ਰਹੇ ਇੱਥੇ ਅੱਜ। ਹੁਣ ਜਿਹੜੀ ਆੜ੍ਹਤੀਆਂ ਨੂੰ ਕਮਿਸ਼ਨ ਮਿਲਦਾ, ਜਿਹੜਾ ਪਹਿਲਾਂ ਸੀਗਾ 1 ਲੱਖ ਮਗਰ 2.5% ਮਿਲਦਾ ਸੀ, ਯਾਨੀ ਕਿ ਲੱਖ ਦਾ 2500 ਰੁਪਈਆ ਮਿਲਦਾ ਸੀਗਾ। ਹੌਲੀ ਹੌਲੀ ਉਹ ਘਟ ਗਿਆ, ਹੁਣ 45 ਕੁ ਰੁਪਈਏ ਕੁਆਂਟਲ ਰਹਿ ਗਿਆ। ਹਰਿਆਣੇ ਵਿੱਚ ਹੁਣ 55 ਰੁਪਈਏ ਕੁਆਂਟਲ ਆ। ਆੜ੍ਹਤੀਆਂ ਦੇ ਜਿਹੜੇ ਖਰਚੇ ਆ ਉਹ ਵੱਧ ਜਾਂਦੇ ਆ, ਕਿਉਂਕਿ ਜਿੰਨੇ ਤਰ੍ਹਾਂ ਦੇ ਵੀ ਮਹਿਕਮੇ ਪਰਚੇਜ ਨਾਲ ਜੁੜੇ ਹੁੰਦੇ ਆ, ਉਹ ਸਾਰਿਆਂ ਨੂੰ ਕੁਛ ਨਾ ਕੁਛ ਦੇਣਾ ਹੀ ਪੈਂਦਾ, ਭਲਾ ਆਪਣਾ ਸਾਰਾ ਕੁਝ ਜਮਾਂ ਸਹੀ ਆ ਨਾ, ਦੇਣੇ ਹੀ ਪੈਣੇ ਵਿੱਚੋਂ ਉਹਨਾਂ ਨੂੰ ਬਸ। ਉਹ ਤਾਂ ਪੱਕੇ ਹੀ ਆ ਨਾ, ਉਹ ਤਾਂ ਗਿਣਦੇ ਹੀ ਨਹੀਂ। ਤੋ ਅੱਜ ਜਿਹੜੀ ਮੀਟਿੰਗ ਦਾ ਹੈਗਾ ਮਸਲਾ ਮੇਨ, ਹੁਣ ਜਿਵੇਂ ਸ਼ੈਲਰਾਂ ਵਾਲੇ ਵੀ ਇੱਕ ਵਿਚਾਰੇ ਉਹ ਵੀ ਨਾਲ ਆਉਣਗੇ, ਕਈ ਆੜ੍ਹਤੀਏ ਸ਼ੈਲਰਾਂ ਵਾਲੇ ਵੀ ਆ। ਹੁਣ ਉਹਨਾਂ ਨੇ ਐਤਕੀ ਜਦੋਂ ਹੁਣ ਟੈਂਡਰ ਹੋਣੇ ਸੀ ਸ਼ੈਲਰਾਂ ਦੇ, ਤਾਂ ਸਾਰਿਆਂ ਨੇ ਜਵਾਬ ਦੇ ਦਿੱਤਾ। ਹਜੇ ਤੱਕ ਸਰਕਾਰ ਨਾਲ ਕਿਸੇ ਸ਼ੈਲਰਾਂ ਵਾਲੇ ਨੇ ਕੋਈ ਐਗਰੀਮੈਂਟ ਨਹੀਂ ਕੀਤਾ ਵੀ ਅਸੀਂ ਤੁਹਾਡੇ ਚੌਲ ਲਵਾਵਾਂਗੇ। ਉਹ ਵੀ ਸਮੱਸਿਆ 'ਚ ਹੈ, ਕਿਉਂਕਿ ਉਹਨਾਂ ਨੂੰ ਜਿਹੜੀ ਚੌਲ ਕਢਾਈ ਦੇ ਪੈਸੇ ਆ, ਉਹ ਬਹੁਤ ਥੋੜ੍ਹੇ ਆ। ਉਹ ਪਤਾ ਨਹੀਂ ਕਿੰਨੇ ਸਾਲਾਂ ਤੋਂ ਉਹੀ ਤੁਰੇ ਆਉਂਦੇ ਆ ਤੇ ਖਰਚੇ ਬਹੁਤ ਵੱਧ ਗਏ ਆ ਬਿਜਲੀ ਦੇ, ਲੇਬਰ ਦੇ। ਉਹ ਵੀ ਕਹੀ ਜਾਂਦੇ ਜੇ ਬਾਈ ਚਾਂਸ ਕਿਸੇ ਵਜ੍ਹਾ ਨਾਲ ਸ਼ੈਲਰਾਂ ਵਾਲਿਆਂ ਦਾ ਐਗਰੀਮੈਂਟ ਨਹੀਂ ਹੁੰਦਾ ਤਾਂ ਇਸ ਵਾਰ ਬਹੁਤ ਵੱਡੀ ਸਮੱਸਿਆ ਆਉਣੀ ਆ ਝੋਨੇ ਦੀ। ਉਦੋਂ ਬਿਨਾਂ ਵੀ ਲੰਘ ਜਾ, ਲੰਘ ਜਾ। ਉਦੋਂ ਬਿਨਾਂ ਜਿਹੜਾ PR 126 ਝੋਨਾ ਹੈ, ਹੁਣ ਇਹਦੀ ਵੀ ਦਿੱਕਤ ਆਉਣੀ ਹੈ ਐਤਕੀ ਵੇਚਣ ਦੇ ਵਿੱਚ। ਹੁਣ ਯੂਨੀਵਰਸਿਟੀ ਤਾਂ ਕਹਿੰਦੀ ਹੈ ਵੀ ਅਸੀਂ ਸ਼ੈਲਰ ਵਾਲਿਆਂ ਨੂੰ ਸੱਦ ਕੇ ਜਦੋਂ ਇਹ ਬੀ ਲਾਂਚ ਕੀਤਾ ਸੀਗਾ, ਉਹਨਾਂ ਨੂੰ ਚੌਲ ਕੱਢ ਕੇ ਦਿਖਾਏ ਆ, ਪਰ ਸ਼ੈਲਰ ਵਾਲੇ ਕਹਿੰਦੇ ਜੀ ਸਾਨੂੰ ਘਾਟਾ ਪੈਂਦਾ ਇਹਦੇ ਵਿੱਚ, ਜਿੰਨੇ ਚੌਲ ਸਾਨੂੰ ਜ਼ਰੂਰੀ ਆ ਉਦੋਂ 3-4 ਕਿਲੋ ਘੱਟ ਨਿਕਲਦੇ ਪਏ ਆ। ਉਹ ਆਂਹਦੇ ਅਸੀਂ ਇੰਨਾ ਘਾਟਾ ਝੱਲ ਨਹੀਂ ਸਕਦੇ। ਇਹ ਵੀ ਬਹੁਤ ਵੱਡਾ ਚੈਲੰਜ ਹੀ ਹੈ ਐਤਕੀ। ਜੇ PR 126 ਝੋਨਾ ਵਿਕ ਗਿਆ, ਸਮੱਸਿਆ ਆਊਗੀ ਆੜ੍ਹਤੀਏ ਨੂੰ ਵੀ, ਜ਼ਿਮੀਂਦਾਰ ਨੂੰ ਵੀ। ਔਰ ਉਦੋਂ ਵੱਡੀ ਸਮੱਸਿਆ ਅੱਗੇ ਜਿਵੇਂ ਮਾੜਾ ਮੋਟਾ ਮੋਇਸਚਰ ਚੱਲਦਾ ਸੀਗਾ। ਹਾਂ, ਕਿਵੇਂ ਕਰਦੇ ਜੀ? ਹਾਂ, ਆਪਾਂ ਜਿਹੜੀ ਗੱਲ ਕਰਦੇ ਸੀ ਵੀ ਇਸ ਵਾਰ ਜਿਹੜਾ ਝੋਨੇ ਦਾ ਮੋਇਸਚਰ 17 ਦਾ ਮਤਲਬ 17 ਬਸ। ਸਾਰਿਆਂ ਨੇ, ਸ਼ੈਲਰ ਵਾਲਿਆਂ ਨੇ ਵੀ ਏਕਾ ਕਰ ਲਿਆ ਵੀ ਆਪਾਂ ਭੱਜਣਾ ਨਹੀਂ ਗਾ, ਮੰਡੀਆਂ 'ਚ ਨਹੀਂ ਜਾਣਾ ਗਾ, ਸੁੱਕਾ ਹੀ ਝੋਨਾ ਲੈਣਾ ਹੈ। ਤੇ ਜ਼ਿਮੀਂਦਾਰ ਨੂੰ ਵੀ ਐਤਕੀ ਥੋੜ੍ਹਾ ਜਿਹਾ ਸੋਚਣਾ ਪਊਗਾ ਝੋਨਾ ਵੱਢਣ ਲੱਗਿਆ ਬਈ ਮਾੜਾ ਜਿਹਾ ਸੁਕਾ ਕੇ ਵੱਢਣ। ਅੱਗੇ ਤਾਂ ਮਾੜਾ ਮੋਟਾ ਚੱਲ ਜਾਂਦਾ ਸੀ ਸੱਜਾ ਖੱਬਾ, ਪਰ ਹੁਣ ਨਹੀਂ ਚੱਲਣਾ ਗਾ। ਇਹ ਦਿੱਕਤ ਹੈ। ਤੇ ਇੱਕ ਜਿਵੇਂ ਆੜ੍ਹਤੀਆਂ ਦੇ ਕਮਿਸ਼ਨ ਦੀ ਗੱਲ ਕਰਦੇ ਵੀ ਆੜ੍ਹਤੀਆਂ ਦਾ ਜਿਹੜੇ ਫਸਲ ਵੇਚਣ ਦਾ ਕਮਿਸ਼ਨ ਹੈ ਬਹੁਤ ਥੋੜ੍ਹਾ ਹੈ। ਹਰਿਆਣੇ ਵਿੱਚ 55 ਰੁਪਈਏ ਕੁਇੰਟਲ ਆ ਤੇ ਪੰਜਾਬ 'ਚ ਹੈਗਾ 45 ਰੁਪਈਏ। ਤੇ ਬਾਕੀ 10 ਰੁਪਈਏ ਕੁਇੰਟਲ ਉੱਥੋਂ ਦੀ ਹਰਿਆਣਾ ਸਰਕਾਰ ਦੇ ਰਹੀ ਹੈ। ਉਹਦੇ ਵਾਸਤੇ ਵੀ ਇਹ ਮੀਟਿੰਗ ਕਰਨੀ ਹੈਗੀ ਤੇ ਇਕੱਠ ਹੋ ਗਿਆ। ਲਓ ਜੀ, ਆਪਾਂ ਪਹੁੰਚ ਗਏ ਪੈਲਸ ਕੋਲੇ ਤੇ ਤੁਹਾਨੂੰ ਮੈਂ ਵਿਖਾਉਣਾ ਵੀ ਕਿੰਨਾ ਇਕੱਠ ਹੋ ਗਿਆ ਇੱਥੇ। ਇਹ ਵੀ ਆਪਾਂ ਪਹੁੰਚ ਗਏ ਆ ਪੈਲਸ ਕੋਲੇ ਤੇ ਜਗ੍ਹਾ ਤਾਂ ਹੈ ਹੀ ਨਹੀਂ ਕਿਤੇ ਗੱਡੀ ਲਾਉਣ ਨੂੰ। ਦੋਨੋਂ ਸਾਈਡਾਂ ਬੱਸਾਂ ਤੇ ਗੱਡੀਆਂ ਬੇਹਿਸਾਬੀਆਂ। ਪੁਲਿਸ ਵੀ ਖੜ੍ਹੀ ਹੈ, ਕੋਈ ਗੱਲ ਨਹੀਂ, ਪਰ ਰੌਲਾ ਹੁਣ ਆਪਾਂ ਨੂੰ ਵੀ ਡਿੱਕਾ ਹੈਗਾ, ਗੱਡੀ ਕਿੱਥੇ ਲਾਈਏ। ਪਹਿਲਾਂ ਆਪਾਂ ਗਾਂਹ ਤੱਕ ਗੇੜਾ ਕੱਢ ਕੇ ਆਉਂਦੇ ਵੀ ਕੋਈ ਥਾਂ ਕਿਸੇ ਪਾਸੇ ਖਾਲੀ ਹੈਗਾ। ਨਹੀਂ ਬਈ, ਕੰਮ ਤਾਂ ਟਾਈਟ ਹੀ ਹੋਇਆ ਖੜ੍ਹਾ ਪੂਰਾ ਹੀ। ਕਿੱਥੇ ਲਾਈਏ ਗੱਡੀ? ਦੂਰ ਲਾਵਾਂਗੇ ਤਾਂ ਫਿਰ ਤੁਰ ਕੇ ਆਉਣਾ ਔਖਾ ਹੋ ਜਾਣਾ। ਕਿੱਥੇ ਲਾਈਏ, ਕਿੱਥੇ ਲਾਈਏ? ਲੈ ਬਈ, ਕਮਾਲ ਹੋ ਗਈ, ਸਾਰੇ ਵਾਕਈ ਪੰਜਾਬ ਦੇ ਆੜ੍ਹਤੀਏ ਪਹੁੰਚ ਹੀ ਚੁੱਕੇ ਆ। ਬਹੁਤ ਦਿਨ ਹੋ ਗਏ ਸੀ ਇਸ ਬਾਰੇ ਮੀਟਿੰਗਾਂ ਹੋਈ ਜਾਂਦੀਆਂ ਸੀਗੀਆਂ ਭਾਈ ਵੀ ਸਾਰੇ ਆੜ੍ਹਤੀਆਂ ਨੇ ਆਉਣਾ ਤੇ ਵਾਕਈ ਪਹੁੰਚ ਗਏ ਆ। ਹੁਣ ਗੱਡੀ ਆਪਾਂ ਥੋੜ੍ਹੀ ਪੈਲਸ ਦੇ ਨੇੜੇ ਲੈ ਕੇ ਜਾਂਦੇ ਹਾਂ, ਆਪਾਂ ਥੋੜ੍ਹਾ ਦੂਰ ਹੀ ਆ ਗਏ ਆ, ਨੇੜੇ ਚੱਲਦੇ ਆ। ਲੈ ਵੀ ਗੱਡੀ ਲਾਉਣ ਨੂੰ ਥਾਂ ਮਿਲ ਗਈ ਆ। ਦੁਕਾਨ ਆਪਣੇ ਪਿੰਡ ਦੀ ਕੋਈ ਆ, ਕਹਿੰਦਾ ਇੱਥੇ ਲਾ ਦੇ ਬਾਈ। ਉਹਨੇ ਆਪਦੇ ਮੋਟਰਸਾਈਕਲ ਪਾਸੇ ਕਰਤਾ। ਚਲੋ ਇਹ ਤਾਂ ਵਧੀਆ ਹੋ ਗਿਆ। ਹੁਣ ਆਪਾਂ ਨੂੰ ਜਾਣਾ ਪੈਣਾ ਤੁਰ ਕੇ ਥੋੜ੍ਹੀ ਜਿਹੀ ਦੂਰ, ਕੋਈ ਜ਼ਿਆਦਾ ਨਹੀਂ, ਬਸ ਐਵੇਂ 200-300 ਮੀਟਰ ਦੂਰ ਪੈਲਸ ਹੈ। ਪਹੁੰਚਦੇ ਹਾਂ ਤੇ ਵੇਖਦੇ ਹਾਂ ਅੰਦਰ ਕੀ ਮਾਹੌਲ। ਲਓ ਜੀ। ਆਹ ਪੈਲਸ ਦੀ ਪਾਰਕਿੰਗ ਸਾਰੀ ਖਾਲੀ ਰੱਖੀ ਬੈਠੇ ਆ। ਇੱਥੇ ਵੀ ਗੱਡੀਆਂ ਬਹੁਤ ਲੱਗ ਸਕਦੀਆਂ ਸੀ, ਪਤਾ ਨਹੀਂ ਕਿਉਂ ਨਹੀਂ ਲਾਈਆਂ ਇੱਥੇ। ਬਾਹਰ ਰੋਡ ਤੇ ਟ੍ਰੈਫਿਕ ਬਹੁਤ ਹੋਇਆ ਪਿਆ। ਚਲੋ ਹੋਊ ਕੋਈ ਗੱਲ।
ਲਓ ਜੀ, ਲੱਗੇ ਪਏ ਆ ਸਟੇਜ ਤੇ, ਚੱਲ ਰਹੀ ਹੈ ਕਾਰਵਾਈ ਪੂਰੀ।
ਲਾਲ ਜੀ ਗਰਗ ਰਾਮਾ ਮੰਡੀ ਤੋਂ, ਉਹ ਵੀ ਬਹੁਤ ਵੱਡੇ ਜਥੇ ਨਾਲ ਪਹੁੰਚੇ ਹੈ। ਸੁਨੀਲ ਗਰਗ ਜੀ ਭੁੱਚੋ ਮੰਡੀ ਤੋਂ, ਬਠਿੰਡਾ ਤੋਂ, ਉਹ ਵੀ।
ਸਰਦਾਰ ਬਲਬੀਰ ਸਿੰਘ ਰਾਜੇਵਾਲ ਵੀ ਤੁਹਾਡੇ ਦਰਮਿਆਨ ਪਹੁੰਚਣ ਵਾਲੇ ਹੈ। ਮੈਂ ਸਭ ਤੋਂ ਪਹਿਲਾਂ ਤੁਹਾਡਾ ਤੇ ਕਿਸਾਨ ਆਗੂਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਫੈਡਰੇਸ਼ਨ ਆਫ ਆੜ੍ਹਤੀ ਐਸੋਸੀਏਸ਼ਨ ਪੰਜਾਬ ਵੱਲੋਂ। ਸਾਰਾ ਹਾਲ ਏਸੀ ਹੈ, ਮੈਂ ਮੰਡੀ ਦੇ ਵਿੱਚ ਵੀ ਕਰ ਸਕਦਾ ਸੀ। ਜਗਰਾਉਂ ਮੰਡੀ ਵਾਲਿਆਂ ਦੀ ਆਫਰ ਆਈ ਸੀ ਮੈਨੂੰ, ਆ ਬੈਠੇ ਆ ਬੰਕਾ ਜੀ, ਲੇਕਿਨ ਮੈਂ ਸੋਚਿਆ ਵੀ ਹਾਲ ਵੱਡਾ ਹੈ ਤੇ ਗਰਮੀ ਦਾ ਮੌਸਮ ਹੈ ਤੇ ਸਾਡੀ ਜਮਾਤ ਜਿਹੜੀ ਹੈ ਬੜੀ ਸੋਹਲ ਹੈ, ਇਹ ਬੈਠ ਨਹੀਂ ਸਕਦੀ ਗਰਮੀ 'ਚ। ਕਿਸਾਨਾਂ ਵਾਂਗੂ ਨਹੀਂ ਵੀ ਮੀਂਹ ਆਵੇ, ਹਨੇਰੀ ਆਵੇ, ਰਾਤ ਹੋਵੇ, ਦਿਨ ਹੋਵੇ, ਤੇ ਉਹ ਜਾ ਕੇ ਟਰਾਲੀਆਂ ਦੇ ਵਿੱਚ ਹੀ ਸੌਂਦੇ ਸੀ ਤੇ ਭੁੰਜੇ ਵੀ ਬਹਿੰਦੇ ਸੀ। ਆਪਾਂ ਉਹਨੂੰ ਰੀਸ ਨਹੀਂ ਕਰ ਸਕਦੇ। ਪਰ ਮੈਂ ਬੇਨਤੀ ਕਰਦਾ, ਜਿਹੜੇ ਮੇਰੇ ਸਾਥੀ ਇੱਧਰ ਖੜੇ ਆ, ਉਹ ਸਾਰੇ ਲਾਸਟ ਤੇ ਜਾ ਕੇ ਬੈਠ ਜਾਣ, ਕੁਰਸੀਆਂ ਮੱਲਣ। ਇਹ ਸਾਡੀ ਇੱਕ ਜ਼ਿੰਦਗੀ ਮੌਤ ਦਾ ਸਵਾਲ ਬਣਿਆ ਪਿਆ ਅੱਜ ਦਾ ਜਿਹੜਾ ਸਮਾਂ ਹੈ। ਅਸੀਂ ਨਾ ਕਿਸੇ ਨੂੰ ਡਰਾਉਣ ਆਏ ਆ, ਨਾ ਧਮਕਾਉਣ ਆਏ ਆ। ਅਸੀਂ ਰੋਟੀ ਰੋਜੀ ਤੇ ਮੰਡੀਆਂ ਬਚਾਉਣ ਵਾਸਤੇ ਇਕੱਤਰਿਤ ਹੋਏ ਆ। ਗੁਰਜੰਟ ਜੀ ਨੂੰ ਬੇਨਤੀ ਹੈ, ਮੈਂ ਪਹਿਲਾਂ ਵੀ ਕਹਿ ਚੁੱਕਾ, ਗੁਰਜੰਟ ਜੀ, ਜਿੰਨੀਆਂ ਕੁਰਸੀਆਂ ਬਾਹਰ ਪਈਆਂ, ਜਿੰਨੀਆਂ ਅੰਦਰ ਲੱਗ ਸਕਦੀਆਂ, ਅਗਲੇ ਪਾਸੇ ਕੋਈ ਮੈਨੂੰ ਖਤਰਾ ਨਹੀਂ, ਕੋਈ ਵੀਆਈਪੀ ਸਟੇਜ ਨਹੀਂ ਕਿ 30 ਫੁੱਟ ਦੀ ਆਪਾਂ ਦੂਰੀ ਰੱਖਣੀ ਹੈ। ਇੱਥੇ ਤੁਸੀਂ ਸਿਕਿਉਰਿਟੀ ਹੋ, ਤੁਸੀਂ ਸਭ ਕੁਝ ਹੋ। ਆਹ ਟੇਬਲ ਚੁਕਾ ਦਿਓ ਤੇ ਕੁਰਸੀਆਂ ਦੀ ਲਾਈਨਾਂ ਮੇਰੇ ਨੇੜੇ ਤੱਕ ਲਾ ਦਿਓ, ਤਾਂ ਕਿ ਕੋਈ ਬਾਹਰ ਨਾ ਜਾਵੇ। ਦੂਸਰੀ ਗੱਲ ਹੈ ਕਿ 15 ਮਿੰਟ ਤੱਕ, 2 ਮਿੰਟ ਦੇ ਵਿੱਚ ਲੈ ਆਵਾਂ। ਰਾਜੇਵਾਲ ਸਾਹਿਬ ਨੇ ਬੋਲ ਕੇ ਜਦੋਂ ਕਹਿਣਗੇ, ਆਪਾਂ ਇਹਨਾਂ ਨੂੰ ਬੁਲਾ ਲੈਣਾ, ਕਿਉਂਕਿ ਇਹਨਾਂ ਨੇ ਕਾਨਫਰੰਸ ਵੀ ਜਾ ਕੇ ਅਟੈਂਡ ਕਰਨੀ ਹੈ। ਕਈ ਦਿਨਾਂ ਤੋਂ ਇਹਨਾਂ ਪੂਰੇ ਪੰਜਾਬ ਦੇ ਵਿੱਚ ਵਿਜ਼ਿਟ ਚੱਲ ਰਹੀ ਹੈ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ 5-10 ਮਿੰਟ, 15 ਮਿੰਟ ਸਾਡੇ 'ਚ ਆਓ। ਮੈਂ ਇਹਨਾਂ ਦੇ ਪ੍ਰੋਗਰਾਮ ਨੂੰ ਵੀ ਡਿਸਟਰਬ ਨਹੀਂ ਕਰਨਾ ਚਾਹੁੰਦਾ। ਮੈਂ ਤੁਹਾਨੂੰ ਇਹ ਨੁਕਤੇ ਇਸ ਕਰਕੇ ਦੱਸਣ ਲੱਗਾ ਕਿ ਜਦੋਂ ਵੀ ਕੋਈ ਬੁਲਾਰਾ ਆਵੇ, ਇਹਨਾਂ ਮੁੱਦਿਆਂ ਦਾ ਹੱਲ ਦੱਸ ਕੇ ਜਾਵੇ ਮੈਨੂੰ। ਸਾਥੀਓ, ਬੇਨਤੀ ਸੁਣੋ ਮੇਰੀ, ਜਿਹੜਾ ਬੁਲਾਰਾ ਵੀ ਬੋਲੇ, ਮੇਰੇ ਬੋਲਣ ਤੋਂ ਬਾਅਦ ਮੈਂ ਇੱਥੇ ਸਪੀਚ ਨਹੀਂ ਸੁਣਨੀ, ਮੈਂ ਵਿਜੇ ਕਾਲੜਾ ਜਿੰਦਾਬਾਦ ਨਹੀਂ ਸੁਣਨੀ, ਮੈਂ ਗੁਰਜੰਟ ਸਿੰਘ ਪ੍ਰਧਾਨ ਤਲਵੰਡੀ ਜਿੰਦਾਬਾਦ ਨਹੀਂ ਸੁਣਨੀ। ਮੈਨੂੰ ਦੱਸੇ ਵੀ ਇਹਦਾ ਹੱਲ ਆਹ ਹੈ। ਇਸ ਤੋਂ ਵੱਧ ਕੋਈ ਗੱਲ ਨਹੀਂ ਮੈਂ ਸੁਣਨੀ ਕਿਸੇ ਦੀ। ਮੈਨੂੰ ਦੱਸੇ ਵੀ ਇਸ ਮੁੱਦੇ ਦਾ ਆਹ ਹੱਲ ਹੈ, ਆਹ ਲੜਾਈ ਹੈ, ਇਸ ਤਰ੍ਹਾਂ ਆਪਾਂ ਲੜ ਸਕਦੇ ਹਾਂ। ਮੈਨੂੰ ਸੁਝਾਅ ਦੇ ਕੇ ਜਾਵੇ, ਕਿਉਂਕਿ ਮੈਂ ਸਮਝਦਾ ਕਿ ਤੁਸੀਂ ਮੇਰੇ ਨਾਲੋਂ ਜ਼ਿਆਦਾ ਸਮਝਦਾਰ ਹੋ, ਮੰਡੀਆਂ 'ਚ ਕੰਮ ਕਰਦੇ ਹੋ, ਫੀਲਡ 'ਚ ਕੰਮ ਕਰਦੇ ਹੋ। ਭਾਵੇਂ ਪਰਸੈਂਟੇਜ ਦੇ ਹਿਸਾਬ ਨਾਲ ਸਾਨੂੰ ਆੜ੍ਹਤ ਮਿਲਦੀ ਰਹੀ ਹੈ। ਜੇ ਕਿਸਾਨ ਦੇ 20 ਰੁਪਏ ਵਧੇ, 10 ਰੁਪਏ ਵਧੇ, 100 ਰੁਪਏ ਵਧਿਆ, ਤੇ ਉਹਦਾ ਵੀ ਧੇਲੀ ਚੁਆਨੀ ਸਾਡੇ ਬੱਚਿਆਂ ਦੀ ਪਰਵਰਿਸ਼ ਵਾਸਤੇ ਸਾਨੂੰ ਵਾਧਾ ਮਿਲਦਾ ਰਿਹਾ।
ਕਿਉਂਕਿ ਸਾਡੇ ਕੋਲ ਜਿਹੜੇ ਅਕਾਊਂਟੈਂਟ ਸਾਹਿਬਾਨ ਕੰਮ ਕਰਦੇ ਆ, ਉਹਨਾਂ ਨੇ ਵੀ ਆਪਣੇ ਬੱਚਿਆਂ ਦਾ ਤੇ ਆਪਣੇ ਬਜ਼ੁਰਗਾਂ ਦਾ ਦੇਖਭਾਲ ਕਰਨ ਵਾਸਤੇ ਮਹਿੰਗਾਈ ਦੇ ਮੁਤਾਬਕ ਖਰਚਾ ਵੱਧਦਾ ਤੇ ਸਾਨੂੰ ਰੁਪਈਆ ਧੇਲੀ ਕੁਇੰਟਲ ਜਿਹੜਾ ਹਰ ਸਾਲ ਵਾਧਾ ਮਿਲ ਜਾਂਦਾ ਸੀ। ਅਸੀਂ ਵੀ ਆਪਣੇ ਬੱਚਿਆਂ ਦੀ ਪੜ੍ਹਾਈ, ਬਜ਼ੁਰਗਾਂ ਦਾ ਇਲਾਜ, ਅਨੇਕਾਂ ਖਰਚੇ, ਸਾਡੇ ਪਾਸ ਕੰਮ ਕਰਦੇ ਜਿਹੜੇ ਸਾਡੇ ਅਕਾਊਂਟੈਂਟ ਨੇ, ਸਾਡੇ ਹੋਰ ਸੇਵਾਦਾਰ ਨੇ, ਉਹਨਾਂ ਦੀ ਤਨਖਾਹਾਂ ਸਾਨੂੰ ਅੱਜ ਵੀ ਹਰ ਸਾਲ ਬੜ੍ਹੋਤਰੀ ਕਰਨੀ ਪੈਂਦੀ ਹੈ, ਕਿਉਂਕਿ ਹਿੰਦੁਸਤਾਨ ਦਾ ਕੋਈ ਕਿਸੇ ਸੂਬੇ ਦਾ, ਕਿਸੇ ਦੇਸ਼ ਦਾ, ਪੂਰੇ ਦੇਸ਼ ਦੇ ਵਿੱਚ ਕੇਂਦਰ ਦਾ ਕੋਈ ਮੁਲਾਜ਼ਮ ਇਹੋ ਜਿਹਾ ਨਹੀਂ ਜਿਹੜਾ ਕਿ ਅੱਜ ਜਿਹੜੀ ਤਨਖਾਹ ਲੈ ਲੈਂਦਾ ਹੈ, ਅਗਲੇ ਸਾਲ ਉਹਦੀ ਤਨਖਾਹ ਉਹ ਰਹਿੰਦੀ ਹੈ। ਕੋਈ ਮਿਸਾਲ ਨਹੀਂ ਹੈ ਦੁਨੀਆ ਤੇ। ਲੇਕਿਨ 18-19 ਚ ਕੇਂਦਰ ਦੀ ਸਰਕਾਰ ਨੇ ਸਾਡੀ ਆੜ੍ਹਤ 46 ਰੁਪਏ ਕੁਇੰਟਲ ਕਰ ਦਿੱਤੀ। ਇਹ ਤਾਂ ਮਤਾ ਪਾਸ ਸਮਝੋ, ਆਪਾਂ ਇੱਕ ਦਾਣਾ ਐਫਸੀਆਈ ਦੀ ਕਿਸੇ ਮੰਡੀ 'ਚ, ਕਿਸੇ ਪਰਚੇਜ਼ ਸੈਂਟਰ 'ਚ, ਮੈਂ ਇੱਕ ਗੱਲ ਦੱਸਦਾ ਤੁਹਾਨੂੰ, ਆਪਣੇ ਵਿੱਚੋਂ ਕੁਝ ਲੋਕ, ਮੈਂ ਬਲੈਕ ਸ਼ੀਪ ਨਹੀਂ ਕਹਿਣਾ, ਕੁਝ ਲੋਕ ਐਫਸੀਆਈ ਨਾਲ ਰਲ ਕੇ ਗਲਤ ਕੰਮ ਕਰਨ ਵਾਸਤੇ ਉੱਥੇ ਪਰਚੇਜ਼ ਸ਼ੁਰੂ ਕਰਾ ਦਿੰਦੇ ਆ। ਆ ਬੈਠੇ ਆ ਜਤਿੰਦਰ ਗਰਗ ਜੀ, ਇਹਨਾਂ ਦੀ ਮੰਡੀ ਦੇ ਵਿੱਚ, ਇਹਨਾਂ ਦੇ ਸੈਂਟਰ 'ਚ 12 ਮੰਡੀਆਂ ਐਫਸੀਆਈ ਨੂੰ ਆਈਆਂ ਸੀ। ਇਹਨਾਂ ਕਹਾ ਮੇਰਾ ਸਿਰ ਲਾਹ ਦਿਓ, ਮੈਂ ਐਫਸੀਆਈ ਦੀ ਪਰਚੇਜ਼ ਨਹੀਂ ਹੋਣ ਦੇਣੀ। ਤੇ ਇਹਨਾਂ ਦੀ ਹਿੰਮਤ ਨਾਲ ਮੈਨੂੰ ਉਹਨੇ ਕਿਹਾ, ਮੈਂ ਕਿਹਾ ਜੀ ਮੈਂ ਨਾਲ ਖੜਾ, ਪੂਰਾ ਪੰਜਾਬ ਖੜਾ। 12 ਦੀਆਂ 12 ਮੰਡੀਆਂ ਐਫਸੀਆਈ ਦੀਆਂ ਇਹਨਾਂ ਦੇ ਸੈਂਟਰ ਤੋਂ ਕੱਢੀਆਂ। ਇੱਕ ਮਿੰਟ ਜਤਿੰਦਰ ਜੀ, ਆਦਾ ਦੇ ਦਿਓ ਦਰਸ਼ਨ ਸਾਰਿਆਂ ਨੂੰ। ਆਹ ਦੇਖ ਲਓ, ਇਹ ਪ੍ਰਧਾਨ ਹੈ, ਇਹ ਪ੍ਰਧਾਨ ਹੈ ਬਰੇਟਾ ਮੰਡੀ ਦਾ, ਕੱਲਾ ਹੀ ਅੜ ਗਿਆ ਤੇ ਜਿੱਤ ਪ੍ਰਾਪਤ ਕੀਤੀ। ਇਹ ਨਹੀਂ ਹੋ ਸਕਦਾ, ਇਨਸਾਨ ਚਾਹੇ ਤਾਂ ਕੋਈ ਕੰਮ ਨਹੀਂ ਜਿਹੜਾ ਰੁਕ ਜਾਵੇ। ਝੋਨੇ ਦੇ ਸੀਜ਼ਨ ਵਾਸਤੇ ਰਾਈਸ ਮਿਲਰ ਬਹੁਤ ਘਾਟੇ ਚਲੇ ਗਏ, ਬਹੁਤ ਜ਼ਿਆਦਾ ਘਾਟੇ ਚਲੇ ਗਏ। ਆਪਣੀ ਪੂੰਜੀ ਨਾਲੋਂ ਵੱਧ ਉਹਨਾਂ ਨੂੰ ਘਾਟਾ ਪੈ ਗਿਆ। ਉਹ ਕਹਿੰਦੇ ਵੀ ਅਸੀਂ ਐਗਰੀਮੈਂਟ ਨਹੀਂ ਕਰਨੇ। ਖਾਸ ਮੁੱਦਾ ਕਾਦੀਆਂ ਸਾਹਿਬ, ਰਾਜੇਵਾਲ ਸਾਹਿਬ, ਫਰਮਾਨ ਜੀ ਸੁਣਿਓ। ਉਹ ਕਹਿੰਦੇ ਅਸੀਂ ਐਗਰੀਮੈਂਟ ਨਹੀਂ ਕਰਨਾ। ਸ਼ੈਲਰਾਂ ਵਾਲਿਆਂ ਨੇ 3 ਮਹੀਨੇ ਪਹਿਲਾਂ ਝੋਨੇ ਦੀ ਬਿਜਾਈ ਤੇ ਕਿਹਾ ਵੀ 126 ਝੋਨੇ ਦੀ ਯੀਲਡ ਬਹੁਤ ਘੱਟ ਹੈ, ਇਹ ਝੋਨਾ ਬਿਜਾਈ ਨਾ ਕਰੋ। ਪੰਜਾਬ ਦੀ ਮਿਨਿਸਟਰੀ ਨੇ ਇੱਕ ਬਿਆਨ ਦਿੱਤਾ, 126 ਪੈਡੀ ਐਗਰੀਕਲਚਰ ਅਪਰੂਵਡ ਹੈ ਪੰਜਾਬ ਯੂਨੀਵਰਸਿਟੀ ਦੀ, ਤੁਸੀਂ ਬੀਜੋ, ਅਸੀਂ ਖਰੀਦਾਂਗੇ। ਰਾਜੇਵਾਲ ਸਾਹਿਬ, ਸ਼ੈਲਰਾਂ ਨੇ ਹੱਥ ਖੜੇ ਕਰਤੇ ਆ, ਉਹ ਕਹਿੰਦੇ ਅਸੀਂ ਐਗਰੀਮੈਂਟ ਨਹੀਂ ਕਰਨਾ। ਤੇ ਸਾਨੂੰ ਦੱਸੋ, ਤੁਸੀਂ ਹੁਣ ਬੋਲ ਕੇ ਜਾਣਾ ਹੈ ਵੀ ਅਸੀਂ ਬੋਰੀਆਂ 'ਚ ਪਾ ਦਾਂਗੇ ਇੱਕ ਦਿਨ ਦਾ ਝੋਨਾ, ਜੋ ਨਹੀਂ ਚੁਕੀਂਦਾ 45 ਰੁਪਏ ਆੜ੍ਹਤ ਹੈ, 1 ਕਿਲੋ ਬੋਰੀ ਘਟ ਜਾਣੀ ਤੀਜੇ ਦਿਨ, ਤੇ 2.5 ਕਿਲੋ ਕੁਇੰਟਲ ਦਾ ਹੋ ਗਿਆ, 37.5 ਕਿਲੋ ਦੀ ਬੋਰੀ ਹੈ ਸਾਥੀਓ, 1 ਕੁਇੰਟਲ ਦੀ ਢਾਈ ਬੋਰੀਆਂ, ਜੇ ਕਿਲੋ ਬੋਰੀ ਘਟ ਜਾਏ, ਕੁਇੰਟਲ ਦੀ ਕਿੰਨੀ ਘਟ ਗਈ? ਬੋਲੋ ਯਾਰ, 2.5 ਕਿਲੋ ਕਿੰਨੇ ਦੀ ਹੈ 23 ਰੁਪਏ ਹਿਸਾਬ ਨਾਲ?
57 ਰੁਪਏ ਦੀ। ਕਿੰਨੇ ਦੀ? ਆੜ੍ਹਤ ਕਿੰਨੀ ਹੈ? ਫਿਰ ਕੀ ਕਰੋਗੇ? ਇਹ ਕਿਲੋ ਬਰੀ ਘੱਟ ਤੋਂ ਘੱਟ ਹੈ। ਜੇ 17% ਵੀ ਖਰੀਦ ਲਓ, ਜੇ 17% ਖਰੀਦੋ ਭਰੋ ਤੇ 57 ਰੁਪਏ ਦਾ ਘਾਟਾ ਹੈ। ਬਚਣਾ ਜੇ ਕਿ ਮਰਨਾ ਜੇ? ਦੱਸੋ ਵੀ, ਬਚਣਾ ਹੈ। ਤੇ ਰਾਜੇਵਾਲ ਸਾਹਿਬ, ਅਸੀਂ ਅੱਜ ਫੈਸਲਾ ਕਰਕੇ ਜਾਣਾ ਹੈ, ਜੇ ਪੰਜਾਬ ਸਰਕਾਰ ਖਰੀਦੇ ਝੋਨੇ ਦੀ ਲਿਫਟਿੰਗ 2-3 ਦਿਨ ਦੇ ਵਿੱਚ ਯਕੀਨੀ ਨਹੀਂ ਬਣਾਉਂਦੀ, ਅਸੀਂ ਮੰਡੀਆਂ ਦੇ ਵਿੱਚ ਤੋਲ ਨਹੀਂ ਲਾਵਾਂਗੇ। ਕਿਸਾਨਾਂ ਦੀ ਪਰੇਸ਼ਾਨੀ ਦੀ ਜ਼ਿੰਮੇਵਾਰ ਪੰਜਾਬ ਤੇ ਕੇਂਦਰ ਸਰਕਾਰ ਹੋਵੇ। ਮੁੱਖ ਮੁੱਦਾ ਸਾਡਾ ਇਹ ਹੈ, ਸਰਕਾਰ ਨੇ ਝੋਨਾ ਬਿਜਾਇਆ 126 ਹਾਈਬ੍ਰਿਡ, ਸਾਨੂੰ ਕੋਈ ਸਰੋਕਾਰ ਨਹੀਂ, ਕੋਈ ਗਿਲਾ ਨਹੀਂ, ਸਰਕਾਰ ਦੇ ਕਹਿਣ ਤੇ ਕਿਸਾਨਾਂ ਨੇ ਬੀਜਿਆ, ਪਰ ਉਹਦਾ ਖਰੀਦਦਾਰ ਪੰਜਾਬ ਸਰਕਾਰ ਹੈ, ਕੇਂਦਰ ਸਰਕਾਰ ਹੈ, ਪਰ ਉਹ ਸਾਰੀ ਜ਼ਿੰਮੇਵਾਰੀ ਆੜ੍ਹਤੀਆਂ ਤੇ ਪਾਉਣੀ ਚਾਹੁੰਦੀ ਹੈ। ਅਸੀਂ ਇਸ ਜ਼ਿੰਮੇਵਾਰੀ ਤੇ ਬਿਲਕੁਲ ਨਹੀਂ ਖੜੇ ਹੋ ਸਕਦੇ। ਆਪਣੇ ਬੱਚਿਆਂ ਦਾ ਭਵਿੱਖ ਖਤਮ ਕਰਕੇ, ਆਪਣੀ ਕਮਾਈ ਰੋਟੀ ਰੋਜੀ, ਆਪਣੀ ਜਾਇਦਾਦਾਂ ਵੇਚ ਕੇ ਅਸੀਂ ਕੋਈ ਤੋਲ ਨਹੀਂ ਲਾਉਣਾ। ਇੰਸਪੈਕਟਰ ਮੰਡੀਆਂ 'ਚ ਆਵੇ, ਜਿਹੜੀ ਢੇਰੀ ਅੰਡਰ ਸਪੈਸੀਫਿਕੇਸ਼ਨ ਹੈ, ਉਹਨੂੰ ਤੁਰੰਤ ਲਿਫਟਿੰਗ ਦਾ ਪ੍ਰਬੰਧ ਕਰੇ, ਚਾਹੇ ਸ਼ੈਲਰਾਂ ਦੀ ਹੜਤਾਲ ਹੋਵੇ, ਚਾਹੇ ਸ਼ੈਲਰਾਂ ਦਾ ਐਗਰੀਮੈਂਟ ਹੋਵੇ ਜਾਂ ਨਾ ਹੋਵੇ। ਅਸੀਂ ਜਦ ਤੱਕ ਸਰਕਾਰ ਝੋਨਾ ਮੰਡੀਆਂ 'ਚੋਂ ਚੁੱਕਣ ਦਾ ਪ੍ਰਬੰਧ ਨਹੀਂ ਕਰਦੀ, ਕੋਈ ਝੋਨਾ ਕਿਸਾਨ ਦਾ ਅਸੀਂ ਬੋਰੀਆਂ 'ਚ ਨਹੀਂ ਪਾਵਾਂਗੇ। ਤੁਹਾਡੇ ਲੀਡਰਾਂ ਤੋਂ ਮੰਗ ਕਰਦੇ ਹਾਂ ਕਿ ਸਾਡਾ ਸਾਥ ਦਿਓ, ਅਸੀਂ ਮੰਡੀਆਂ ਨੂੰ ਜਿੰਦਾ ਰੱਖਣਾ ਚਾਹੁੰਦੇ ਹਾਂ।
ਵਿੱਚ ਬੜਾ ਵੱਡਾ ਮੋਰਚਾ ਫਤਿਹ ਕੀਤਾ ਹੈ। ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਮਾਨਯੋਗ ਸਰਦਾਰ ਬਲਬੀਰ ਸਿੰਘ ਜੀ ਰਾਜੇਵਾਲ।
ਸਟੇਜ ਤੇ ਬੈਠੇ ਸਤਿਕਾਰਯੋਗ ਖਾਲੜਾ ਸਾਹਿਬ, ਆੜ੍ਹਤੀਆਂ ਦੇ ਅਹੁਦੇਦਾਰ ਸਾਹਿਬਾਨ, ਮੇਰੇ ਸਾਥੀ, ਮੇਰੇ ਅਜ਼ੀਜ਼ ਕਾਦੀਆਂ ਸਾਹਿਬ, ਸਰ ਫਰਮਾਨ ਸਿੰਘ ਜੀ ਤੇ ਸਾਹਮਣੇ ਬੈਠੇ ਭਰਾਵੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ 2020 ਵਿੱਚ ਮੈਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਕੀਤੀਆਂ ਤੇ ਅਸੀਂ ਸਾਰੇ ਇਕੱਠੇ ਹੋ ਕੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸਫਲ ਹੋ ਸਕੇ। ਲੜਾਈ ਅਜੇ ਮੁੱਕੀ ਨਹੀਂ। ਇਹ ਭੁਲੇਖਾ ਮਨ ਚੋਂ ਕੱਢ ਦਿਓ ਭਈ ਕਾਰਪੋਰੇਟਸ ਇੰਨਾ ਛੇਤੀ ਹਥਿਆਰ ਸੁੱਟ ਦੇਣਗੇ। ਸਾਰੀ ਦੁਨੀਆ ਭਰ ਦਾ ਕਾਰਪੋਰੇਟ ਅੱਜ ਇਹ ਸਮਝੀ ਬੈਠਾ ਹਾਲੇ ਵੀ ਉਹਨਾਂ ਕੋਲ ਸਭ ਕੁਝ ਹੈ, ਹਰ ਤਰ੍ਹਾਂ ਦੀ ਇੰਡਸਟਰੀ ਹੈ, ਪੋਲੀਟੀਕਲ ਤਾਕਤ ਉਹਨਾਂ ਦੀ ਰਖੇਲ ਹੈ।
ਉਹ ਸਮਝਦੇ ਹੈ ਵੀ ਜੇ ਮਨੁੱਖ ਦੇ ਖਾਣ ਵਾਲੀ ਚੀਜ਼ ਸਾਡੇ ਹੱਥ 'ਚ ਆ ਜਾਏ ਤੇ ਦੁਨੀਆ ਵੀ ਸਾਡੀ ਰਖੇਲ ਬਣ ਜਾਏ। ਇਸੇ ਲਈ ਵਾਰ-ਵਾਰ ਹਮਲੇ ਹੋ ਰਹੇ ਹੈ। ਜਿਹੜੀਆਂ ਚੀਜ਼ਾਂ ਅਸੀਂ ਪੈਦਾ ਕਰਦੇ ਹਾਂ ਔਰ ਤੁਸੀਂ ਤੁਹਾਡੇ ਰਾਹੀਂ ਮਾਰਕੀਟ ਕਰਦੇ ਹਾਂ।
ਬਹੁਤ ਸੂਝਵਾਨ ਨੇ ਔਰ ਸੂਝ-ਬੂਝ ਨਾਲ ਆਪਣੀ ਜਥੇਬੰਦੀ ਨੂੰ ਚਲਾ ਰਹੇ ਨੇ। ਬੜੇ ਸੁੰਦਰ ਵਿਚਾਰ ਉਹਨਾਂ ਨੇ ਆਪਣੇ ਨਾਲ ਸਾਂਝੇ ਕੀਤੇ ਹੈ। ਤੇ ਇੱਥੇ ਪਹੁੰਚਣ ਤੇ ਮੈਂ ਰਾਜੇਵਾਲ ਸਾਹਿਬ ਦਾ ਤਲਵੰਡੀ ਭਾਈ ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੀ ਆਇਆਂ ਨੂੰ ਆਖਦਾ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਅੱਜ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਹੈ। ਤੋ
ਤੇ ਫੈਸਲਾ ਲੈ ਕੇ ਨਹੀਂ ਜਾਣਾ। ਕਾਲੜਾ ਸਾਹਿਬ, ਇਹ ਫੈਸਲਾ 2018-19 ਚ ਲੈ ਲੈਣਾ ਚਾਹੀਦਾ ਸੀ, ਜਿਹੜਾ ਆਪਾਂ ਅੱਜ ਲੈਣ ਲੱਗੇ ਆ। ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਦੋਂ ਹੀ ਆਪਾਂ ਨੂੰ ਲੈ ਲੈਣਾ ਚਾਹੀਦਾ ਸੀ ਇਹ ਫੈਸਲਾ। ਅੱਜ ਸ਼ੈਲਰਾਂ ਵਾਲਿਆਂ ਨੂੰ ਪੀੜ ਹੋਈ ਆ ਤੇ ਅਖਬਾਰਾਂ 'ਚ ਦੇਂਦੇ ਨੇ, ਅਸੀਂ ਸਰਕਾਰ ਨੂੰ ਚਾਬੀਆਂ ਫੜਾ ਦੇਣੀਆਂ। ਤੇ ਜਦੋਂ ਅਸੀਂ 19-20 'ਚ ਕਿਹਾ ਸੀ, ਝੋਨਾ ਆਇਆ, ਝੋਨਾ ਗਿੱਲਾ ਕਿੱਦਾਂ ਸਾਂਭ ਲੂ ਕਿਸਾਨ? ਤੇ ਇੱਥੇ ਕਿਹਾ ਗਿਆ ਸੀ ਵੀ ਸ਼ੈਲਰਾਂ ਵਾਲੇ ਕਿਤੇ ਸਿੱਧੀਆਂ ਟਰਾਲੀਆਂ ਨਾ ਕਿਸਾਨਾਂ ਦੀਆਂ ਲਵਾ ਲੈਣ। ਤੇ ਕਾਲੜਾ ਸਾਹਿਬ, ਉਹਨਾਂ ਨੂੰ ਕਹੋ, ਲਵਾਓ ਗਿੱਲੀਆਂ ਟਰਾਲੀਆਂ, ਜਿੱਦਾਂ ਤੁਹਾਡੇ ਚੱਕੇ ਬੋਲੇ ਆ ਨਾ, ਹੁਣ ਉਹ ਇੱਧਰ। ਅੱਜ ਤੁਹਾਨੂੰ ਟਾਈਮ ਆ ਗਿਆ ਅਖਬਾਰਾਂ 'ਚ ਦੇਣ ਦਾ, ਤੁਹਾਨੂੰ ਟਾਈਮ ਆ ਗਿਆ ਅਖਬਾਰਾਂ 'ਚ ਦੇਣ ਦਾ। ਅਸੀਂ ਕਿਸਾਨਾਂ ਦਾ ਝੋਨਾ ਨਹੀਂ ਲੈਣਾ। ਤੇ ਜਿੱਦਣ ਆੜ੍ਹਤੀਆਂ ਕਿਹਾ ਸੀ 2.5% ਦੀ ਦਾਮੀ ਸਾਡੀ 46 ਰੁਪਏ ਕਰਤੀ, ਤੇ ਉਦਣ ਸ਼ੈਲਰਾਂ ਵਾਲੇ ਚੁੱਪ ਕਰਕੇ ਬੈਠੇ ਸੀ। ਉਦਣ ਕਿਉਂ ਬੈਠੇ ਸੀ? ਇਹਨਾਂ ਨੇ ਜੇ ਲੱਖ ਬੋਰੀ ਦਾ ਕੰਮ ਕੀਤਾ, ਕਹਿੰਦਾ ਮੈਂ 1 ਕਰੋੜ ਕਮਾ ਲਿਆ। ਜੇ 2 ਲੱਖ ਬੋਰੀ ਦਾ ਕੀਤਾ, ਕਹਿੰਦਾ ਮੈਂ 2 ਕਰੋੜ ਕਮਾਇਆ। ਜਿਹਨੇ 3 ਲੱਖ ਦਾ ਕੀਤਾ, 3 ਕਰੋੜ ਕਮਾਇਆ। ਇਹਨਾਂ ਆਪਣੀ ਲੋੜ ਨੂੰ ਗਿੱਲਾ ਝੋਨਾ ਚੁੱਕ ਕੇ ਖੜਿਆ ਸੀ ਮੰਡੀਆਂ ਦੇ ਵਿੱਚੋਂ। ਇਹਨਾਂ ਨੇ ਆਪਣੇ ਫਾਇਦੇ ਵਾਸਤੇ ਖੜਿਆ ਸੀ। ਉੱਥੇ ਕਿਸੇ ਅਸੀਂ ਆੜ੍ਹਤੀ ਦਾ ਗੁਨਾਹ ਨਹੀਂ ਕੱਢ ਸਕਦੇ, ਕਿਸੇ ਕਿਸਾਨ ਦਾ ਗੁਨਾਹ ਨਹੀਂ ਕੱਢ ਸਕਦੇ। ਅੱਜ ਇਹਨਾਂ ਨੂੰ ਲੋੜ ਪਈ ਆਪ, ਇਹ ਤੁਹਾਡੇ ਕੋਲ ਆਏ, ਇਹਨਾਂ ਨੇ ਖਬਰੀ ਪੱਤਰੀ ਦਿੱਤਾ, ਇਹਨਾਂ ਨੇ ਆਖਿਆ ਸਾਡਾ ਸਾਥ ਦਿਓ।
ਹਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ। ਮੈਂ ਕਈ ਵਾਰੀ ਸੋਚਿਆ ਵੀ ਇਹਦਾ ਮਤਲਬ ਕੀ ਹੁੰਦਾ, ਫਾਰਸੀ ਦਾ ਹੈਗਾ। ਉਹਦੇ ਚ ਲਿਖਿਆ ਕਿ ਜਦੋਂ ਸਰਕਾਰਾਂ ਤੋਂ, ਜਦੋਂ ਤਾਕਤਵਰ ਤੋਂ ਤੁਸੀਂ ਆਪਣੇ ਹੱਕਾਂ ਦੇ ਲਈ, ਆਪਣੇ ਹੱਕ ਸੱਚ ਦੇ ਲਈ ਹਰ ਹਿੱਲਾ ਵਸੀਲਾ ਵਰਤ ਕੇ ਫੇਲ ਹੋ ਜਾਓ, ਤੁਹਾਡਾ ਸ਼ੋਸ਼ਣ ਹੁੰਦਾ ਰਵੇ, ਹਲਾਲ ਅਸਤ ਵਾ ਬੁਰਦਨ ਦਸਤ, ਕਹਿੰਦੇ ਫਿਰ ਤਲਵਾਰ ਚੱਕ ਲੈਣੀ ਚਾਹੀਦੀ ਹੈ, ਗੁਰੂ ਗੋਬਿੰਦ ਸਿੰਘ ਕਹਿੰਦਾ।
ਸੋ ਸਮਾਂ ਤਲਵਾਰ ਚੱਕਣ ਦਾ ਆ ਗਿਆ, ਇਕੱਲੇ ਬੰਦਾਂ ਨਾਲ ਕੁਝ ਨਹੀਂ ਸਰਨਾ। ਸਮਾਂ ਤਲਵਾਰ ਚੱਕਣ ਦਾ ਆ ਗਿਆ, ਪਰ ਮੇਰੀ ਬੇਨਤੀ ਸਿਰਫ ਇਹ ਹੈ ਵੀ ਤਲਵਾਰ ਚੱਕਣ ਦਾ ਫੈਸਲਾ ਉਦੋਂ ਕਰਿਓ, ਆਪਾਂ ਕਣਕ ਤੱਕ ਰੋਕ ਸਕਦੇ ਹਾਂ, ਕੋਈ ਫਰਕ ਨਹੀਂ ਪੈਂਦਾ। ਤਲਵਾਰ ਚੱਕਣ ਦਾ ਫੈਸਲਾ ਉਦੋਂ ਕਰਿਓ ਜਦੋਂ ਤੁਸੀਂ ਕੱਲੀ ਕੱਲੀ ਮੰਡੀ ਦੇ ਵਿੱਚ ਖੁਦ ਜਾਏ, ਕੱਲੇ ਕੱਲੇ ਜ਼ਿਲ੍ਹੇ ਦੇ ਵਿੱਚ ਖੁਦ ਜਾਏ, ਕੱਲਾ ਕੱਲਾ ਪ੍ਰਧਾਨ ਤੁਹਾਨੂੰ ਰਿਪੋਰਟ ਨਾ ਕਰੇ, ਪ੍ਰਧਾਨ ਜ਼ਿਲ੍ਹਾ ਪ੍ਰਧਾਨ ਨੂੰ ਰਿਪੋਰਟ ਕਰੇ, ਜ਼ਿਲ੍ਹਾ ਪ੍ਰਧਾਨ ਤੁਹਾਨੂੰ ਰਿਪੋਰਟ ਕਰੇ, ਤੇ ਬਾਕਾਇਦਾ ਜਿਹੜੀ ਤੁਹਾਡੀ ਲੀਡਰਸ਼ਿਪ ਹੈ ਇੰਨੀ ਐਸਟੈਬਲਿਸ਼ ਹੁੰਦੇ ਹੋਏ ਵੀ ਪੂਰੀ ਤਰ੍ਹਾਂ ਐਸਟੈਬਲਿਸ਼ ਹੈ ਕਿ 90% 95% ਲੋਕ ਤੁਹਾਡੇ ਨਾਲ ਨੇ, ਪਰ ਫਿਰ ਵੀ ਆਪਣੀ ਲੀਡਰਸ਼ਿਪ ਨੂੰ ਨਾ ਸਰਕਾਰਾਂ ਵੱਲੋਂ ਤੇ ਨਾ ਹੀ ਪੂਰੀ ਤਰ੍ਹਾਂ ਆੜ੍ਹਤੀਆਂ ਵੱਲੋਂ ਹਾਲੇ ਤੱਕ ਮਾਨਤਾ ਪ੍ਰਾਪਤ ਹੈ। ਇਹਨੂੰ ਮਾਨਤਾ ਪ੍ਰਾਪਤ ਲੀਡਰਸ਼ਿਪ ਕਰੋ, ਛਮਾਹੀ ਹੋਰ ਲੇਟ ਕਰ ਲਓ, ਫਿਰ ਆਪਾਂ ਚੰਗੀ ਤਰ੍ਹਾਂ ਲੜਾਈ ਲੜਾਂਗੇ। ਤੇ ਉਸ ਲੜਾਈ ਨੂੰ ਅਸੀਂ ਚਾਹੁੰਦੇ ਹਾਂ ਕਿ ਕਾਲੜਾ ਚੰਡੀਗੜ੍ਹ ਨਾ ਜਾਵੇ, ਸਰਕਾਰ ਕਾਲੜੇ ਦੇ ਕੋਲੇ ਆਵੇ। ਜਿੱਦਾਂ ਕਾਦੀਆਂ ਸਾਹਿਬ ਬੈਠੇ ਨੇ ਕਿਸਾਨ ਯੂਨੀਅਨ ਦੇ ਵੱਲੋਂ, ਉੱਥੇ ਸਰਕਾਰ ਗੱਲ ਕਰਨ ਆਉਂਦੀ ਹੁੰਦੀ ਸੀ, ਸਰਕਾਰ ਆਵੇ ਫਿਰ ਆਪਣੇ ਫੈਸਲੇ ਲਾਗੂ ਹੋਣਗੇ। ਸੋ ਇਹਦੇ ਲਈ ਮੈਂ ਫਿਰ ਬੇਨਤੀ ਕਰਦਾ ਕਿ ਸਾਥੀਓ, ਪੂਰੀ ਤਨਦੇਹੀ ਨਾਲ ਜੋ ਕਾਲੜਾ ਸਾਹਿਬ ਕਹਿਣ ਇਹਨੂੰ ਲਾਗੂ ਕਰੀਏ। ਆਪਣੀਆਂ ਆਪਣੀਆਂ ਮੰਡੀਆਂ ਦੇ ਵਿੱਚ ਇਮਾਨਦਾਰੀ ਨਾਲ, ਮੈਂ ਦੇਖਦਾ, ਮੈਂ ਵੀ ਤੁਹਾਡੇ ਨਾਲ ਦਾ ਹੀ ਹਾਂ, ਮੰਡੀਆਂ ਦੇ ਵਿੱਚ ਪ੍ਰਧਾਨਾਂ ਦੀ ਚੋਣ ਹੁੰਦੀ ਹੈ, ਕਈਆਂ ਥਾਵਾਂ ਦੇ ਵਿੱਚ ਤਾਂ 10-10 ਲੱਖ ਰੁਪਇਆ ਵੀ ਖਰਚ ਹੁੰਦਾ ਪੂਰੀ ਤਰ੍ਹਾਂ, ਫਿਰ ਉਹ ਦੋ ਗਰੁੱਪ ਬਣ ਜਾਂਦੇ ਨੇ। ਕਈਆਂ ਥਾਵਾਂ ਤੇ ਕੋਈ ਵੜ ਕੇ ਹੀ ਰਾਜੀ ਨਹੀਂ, ਚੱਲ ਇਹਨੂੰ ਬਣਾ ਲਓ ਰਾਮ ਲਾਲ ਨੂੰ, ਉਹਨੂੰ ਪੁੱਛਦਾ ਕੋਈ ਨਹੀਂ। ਸੋ ਜੇ ਐਸੋਸੀਏਸ਼ਨ ਮਜ਼ਬੂਤ ਕਰਨੀ ਹੈ, ਜੇ ਇਹ ਦਾਮੀ ਜਿਹੜੀ 2.5 ਤੋਂ 2 ਰਹਿ ਗਈ, ਇਹ ਇੱਕ ਰਹਿਣ ਤੋਂ ਤੇ ਇੱਕ ਤੋਂ ਬਾਅਦ ਖਤਮ ਹੋਣ ਤੋਂ ਰੋਕਣੀ ਹੈ, ਤਾਂ ਜ਼ਰੂਰੀ ਹੈ ਕਿ ਆਰਗੇਨਾਈਜੇਸ਼ਨ ਨੂੰ ਮਜ਼ਬੂਤ ਕਰੋ। ਜਦੋਂ ਆਰਗੇਨਾਈਜੇਸ਼ਨ ਮਜ਼ਬੂਤ ਹੋ ਗਈ, ਫਿਰ ਐਡੇ ਵੱਡੇ ਇਕੱਠ ਕਰਨ ਦੀ ਲੋੜ ਨਹੀਂ। ਤੁਸੀਂ ਫੈਸਲਾ ਜ਼ਿਲ੍ਹਾ ਲੈਵਲ ਤੇ ਭੇਜੋ, ਜ਼ਿਲ੍ਹੇ ਤੋਂ ਮੰਡੀ ਲੈਵਲ ਤੇ ਜਾਵੇ, ਮੰਡੀ ਲੈਵਲ ਤੋਂ ਹਾਂ ਦਾ ਇਸ਼ਾਰਾ ਆ ਜੇ ਤੇ ਝੰਡੇ ਚੱਕ ਦਿਓ, ਨਾਲ ਦੀ ਨਾਲ ਸਰਕਾਰਾਂ ਤੁਹਾਡੇ ਨਾਲ ਹੋਣਗੀਆਂ। ਸਰਕਾਰਾਂ ਦੀ ਕੋਈ ਮਜਾਲ ਨਹੀਂ ਕਿ ਤੁਹਾਡੇ ਮੁਕਾਬਲੇ ਦੇ ਵਿੱਚ ਨਾ ਖੜੇ। ਲਾਸਟ ਇੱਕ ਛੋਟਾ ਜਿਹਾ ਮੇਰੇ ਸ਼ੇਰ ਯਾਦ ਆ ਗਿਆ ਤਾਂ ਕਹਿ ਕੇ ਕਾਲੜਾ ਜੀ ਖਤਮ ਕਰਦਾ। ਹੋ ਗਈ ਹੈ ਪੀੜ ਪਰਬਤ, ਹੋ ਗਈ ਹੈ ਪੀੜ ਪਰਬਤ ਸੀ ਪਿਘਲਨੀ ਚਾਹੀਏ, इस बड़े हिमालय से आज कोई गंगा निकलनी चाहिए। ਧੰਨਵਾਦ।
ਲੈ ਵੀ ਇਕੱਠ ਤਾਂ ਬਹੁਤ ਜ਼ਿਆਦਾ ਆ, ਅੰਦਰ ਵੀ ਹਾਲ ਭਰਿਆ ਤੇ ਬਾਹਰ ਵੀ ਆ, ਹੋਊਗਾ ਕੋਈ 7-8 ਹਜ਼ਾਰ ਬੰਦੇ ਦਾ ਇਕੱਠ ਤਾਂ ਹੈਗਾ ਹੀ ਆ। ਬਾਕੀ ਗੱਲਾਂ ਬਾਹਰ ਜਾ ਕੇ ਦੱਸਦਾ, ਰੌਲਾ ਪੈਂਦਾ ਇੱਥੇ।
ਲੈ ਵੀ ਮੀਟਿੰਗ ਹੋ ਗਈ ਹੈ ਸਾਰੀ, ਟਾਈਮ ਵੱਜ ਗਏ 2:30 ਵੱਜ ਗਏ ਆ ਤਕਰੀਬਨ। ਇਕੱਠ 7-8 ਹਜ਼ਾਰ ਆੜ੍ਹਤੀਆ ਆਇਆ ਸਾਰੇ ਪੰਜਾਬ ਚੋਂ, ਵਿਜੇ ਕਾਲੜਾ ਵੀ ਆਇਆ, ਕਿਸਾਨ ਯੂਨੀਅਨ ਦੇ ਬਲਵੀਰ ਸਿੰਘ ਰਾਜੇਵਾਲਾ ਤੇ ਹਰਮੀਤ ਕਾਦੀਆਂ। ਹੁਣ ਮਸਲਾ ਸਾਰਾ ਇਹ ਹੈ 26 ਝੋਨੇ ਦਾ, ਦਾਮੀ ਦਾ ਤਾਂ ਰੌਲਾ ਚੱਲ ਹੈਗਾ ਹੈਗਾ ਹੀ ਹੈ ਵੀ ਜਿਹੜਾ ਆੜ੍ਹਤੀਏ ਨੂੰ ਕਮਿਸ਼ਨ ਮਿਲਦਾ ਉਹ ਘੱਟ ਮਿਲਦਾ, ਪਰ ਉਦੋਂ ਵੱਡਾ ਰੌਲਾ ਹੁਣ ਇਹ ਹੈਗਾ PR 126 ਝੋਨਾ ਸ਼ੈਲਰ ਵਾਲੇ ਕਹਿੰਦੇ ਅਸੀਂ ਨਹੀਂ ਲੈਣਾ, ਇਹਦੇ ਚੋਂ ਚੌਲ ਘੱਟ ਨਿਕਲਦਾ ਤੇ ਆਂਹਦੇ ਉਹਦੇ ਕਰਕੇ ਵੀ ਆਪਾਂ ਹੜਤਾਲ ਕਰ ਦਈਏ। ਸਾਰਿਆਂ ਨੇ ਸੁਝਾਅ ਦਿੱਤੇ ਆਪੋ ਆਪਣੇ, ਪਰ ਸਭ ਤੋਂ ਵਧੀਆ ਗੱਲ ਕੀਤੀ ਹਰਮੀਤ ਸਿੰਘ ਕਾਦੀਆਂ, ਕਿਸਾਨ ਯੂਨੀਅਨ ਦਾ ਆਗੂ ਜਿਹੜਾ, ਉਹ ਆਂਹਦਾ ਵੇਖਿਓ ਕਿਤੇ ਜ਼ਿਮੀਂਦਾਰ ਸਾਡੀ ਸਲਾਹ ਤੋਂ ਬਿਨਾਂ ਨਾ ਕੋਈ ਫੈਸਲਾ ਕਰ ਲਿਓ, ਨਹੀਂ ਜ਼ਿਮੀਂਦਾਰ ਉਲਟ ਹੋ ਜਾਊਗਾ। ਇਸ ਕਰਕੇ ਜ਼ਿਮੀਂਦਾਰ ਨਾਲ ਤੁਹਾਡੀ ਸਹਿਮਤੀ ਬਹੁਤ ਜ਼ਰੂਰੀ ਹੈ, ਉਹਨਾਂ ਤੋਂ ਬਿਨਾਂ ਨਾ ਲਿਓ। ਪਰ ਜਿੰਨੀਆਂ ਪਾਰਟੀਆਂ ਧੜੇ ਆ ਨਾ ਅਲੱਗ-ਅਲੱਗ ਹੈ, ਤੋ ਲੱਗਦਾ ਤਾਂ ਹੈ ਨਹੀਂ ਵੀ ਕੋਈ ਵੱਡਾ ਫੈਸਲਾ ਲੈ ਲੈਣਗੇ, ਰੌਲਾ ਜ਼ਿਆਦੇ ਹੈ, ਉਲਝਣ ਬਾਹਲੀ ਹੈ। ਚਲੋ ਦੇਖਦੇ ਹਾਂ, ਪਰ ਕੁੱਲ ਮਿਲਾ ਕੇ ਐਤਕੀ ਝੋਨਾ ਔਖਾ ਵਿਕੂਗਾ, ਜ਼ਿਆਦਾ ਹੀ ਔਖਾ ਵਿਕੂਗਾ, ਮਰੋਲੂਗਾ ਕੰਮ। ਗਿੱਲਾ ਤਾਂ ਜਮਾਂ ਹੀ ਨਹੀਂ ਵਿਕਣਾ, ਸੁੱਕੇ ਦਾ ਵੀ ਔਖਾ ਹੋਇਆ ਖੜਾ ਐਤਕੀ ਜਿਹੜਾ ਮਾਹੌਲ ਬਣਿਆ ਪਿਆ। ਦੇਖਦੇ ਹਾਂ ਅੱਗੇ ਕੀ ਬਣਦਾ। ਝੋਨਾ ਵੀ ਆ ਜਾਣਾ ਮਹੀਨੇ ਨੂੰ ਤੇ, ਪਰ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਸਾਰਿਆਂ ਦੇ ਨਾਲ ਹੀ ਆ ਕੀ ਬਣਦਾ। ਚੰਗਾ ਵੀ ਭਲਵਾਨੋ, ਝੋਨਾ ਬਸ ਸੁਕਾ ਕੇ ਵੱਢਿਓ, ਇੰਨੀ ਗੱਲ ਹੀ ਆ। ਸੁੱਕੇ ਵਾਲਾ ਥੋੜ੍ਹਾ ਜਿਹਾ ਸੌਖਾ ਰਹਿ ਜਾਊਗਾ ਤੇ ਕੰਮ ਤਾਂ ਸਾਰਿਆਂ ਦਾ ਹੀ ਔਖਾ ਐਤਕੀ। ਮਿਲਦੇ ਫਿਰ ਜਲਦੀ ਕਿਸੇ ਹੋਰ ਨਵੀਂ ਵੀਡੀਓ ਨਾਲ। ਖੇਤ ਖੂਤ ਦਾ ਕੰਮ ਮੁੱਕ ਚੱਲਿਆ, ਹੁਣ ਬਣਾਉਂਦੇ ਹਾਂ ਕਦੋਂ ਦਾ ਪ੍ਰੋਗਰਾਮ, ਦਿਖਾਉਂਦੇ ਹਾਂ ਕੁਛ ਨਵਾਂ ਤੁਹਾਨੂੰ ਫਿਰ।